ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farm YouTube channel ਤੇ ਤੁਹਾਡਾ ਸਵਾਗਤ ਆ। ਅੱਜ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਜਰਸੀ ਵਹਿੜਾਂ ਜਿਹੜੀਆਂ ਤਾਜ਼ੀਆਂ ਸੂਈਆਂ ਨੇ। ਬਿਲਕੁਲ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਪਹਿਲਣ ਵੱਛੀ ਆ, ਬਹੁਤ ਹੀ ਥਣ ਹਵਾਨਾ ਲੇਵਾ ਚੰਗਾ ਲੱਗਾ। ਇਹਨੂੰ ਸੂਈ ਨੂੰ 15 ਤੋਂ ਕੋਈ 16 ਦਿਨ ਹੋ ਗਏ ਨੇ। ਇਸ ਟਾਈਮ ਇਹਦੇ ਥੱਲੇ 11 ਤੋਂ 12 ਲੀਟਰ ਦੁੱਧ ਰੈਡੀ ਆ। ਬਹੁਤ ਚੰਗੀ ਆ। ਇਹ ਫੇਸ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਮੂੰਹ ਮੱਥਾ ਇਹਦਾ, ਇਹ ਥਣ ਦੀ ਕੁਆਲਿਟੀ ਤੁਸੀਂ ਚੈੱਕ ਕਰੋ, ਬਹੁਤ ਸੋਹਣੀ ਆ। ਪਿੱਛੇ ਇਹਦੇ ਤੁਸੀਂ ਇਹ ਦੇਖ ਸਕਦੇ ਜੋ ਫੀਮੇਲ ਕਾਫ ਆ, ਵੱਛੀ ਆ ਜਰਸੀ ਦੀ ਪਿਓਰ। ਇਹ ਵੱਛੀ ਦੂਜੇ ਸੂਏ ਆ ਜਰਸੀ ਦੀ, ਬਹੁਤ ਸੋਹਣੀ ਆ। ਇਹਦੇ ਥੱਲੇ 14 ਤੋਂ 15 ਲੀਟਰ ਦੁੱਧ ਰੈਡੀ ਆ, ਤਾਂ ਬਹੁਤ ਚੰਗੀ ਆ। ਇਹਦੇ ਥਣ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੋ, ਬਹੁਤ ਵਧੀਆ, ਬਹੁਤ ਵਧੀਆ। ਥਣ ਦੀ ਕੁਆਲਿਟੀ ਤੁਸੀਂ ਚੈੱਕ ਕਰੋ। ਆਹ ਦੇਖ ਸਕਦੇ ਤੁਸੀਂ ਹਵਾਨਾ, ਬਹੁਤ ਵਧੀਆ। ਤੇ ਤੁਸੀਂ ਫੇਸ ਦੀ ਕੁਆਲਿਟੀ। ਇਹਨੂੰ ਸੂਈ ਨੂੰ ਵੀ ਅੱਜ 12-13 ਦਿਨ ਹੋ ਗਏ ਆ। ਇਹਦੇ ਥੱਲੇ ਕੋਈ 13-14 ਲੀਟਰ ਦੁੱਧ ਰੈਡੀ ਆ, ਬਹੁਤ ਚੰਗੀ। ਇਹ ਪਹਿਲਣ ਵੱਛੀ ਸੂਣ ਜਾ ਰਹੀ ਆ, ਸਾਹੀਵਾਲ ਤੇ ਜਰਸੀ ਦਾ ਕ੍ਰਾਸ। ਬਹੁਤ ਸੋਹਣਾ ਥਣ ਹਵਾਨਾ ਲੱਗਾ ਇਹਨੂੰ, ਇਹ ਵੀ ਤੁਸੀਂ ਚੈੱਕ ਕਰੋ, ਬਹੁਤ ਸੋਹਣਾ। ਬਾਕੀ ਇਹ ਇੱਕ ਤੋਕੜ ਗੱਬਣ, ਬਹੁਤ ਸੋਹਣੀ ਝੋਟੀ, 3 ਮਹੀਨੇ ਦੀ ਚੈੱਕ ਪਾਸ, 6 ਕਿਲੋ ਦੁੱਧ ਰੈਡੀ, ਨੀਲੀ ਦਾ ਪੱਖ ਰੱਖਦੀ ਆ, ਬਹੁਤ ਵਧੀਆ। ਇੱਕ ਇਹ ਔਂਸਰ ਝੋਟੀ ਆ ਨੀਲੀ ਦੀ, ਬਹੁਤ ਚੰਗੀ। ਤੁਸੀਂ ਚੈੱਕ ਕਰੋ ਮੇਰੇ ਵੀਰ, ਬਹੁਤ ਸੋਹਣੀ, ਸਾਰੀਆਂ ਨਿਸ਼ਾਨੀਆਂ ਨੂੰ ਕਵਰ ਕਰਦੀ ਆ, ਬਿੱਲੀ ਬੋਲੀ, ਬਹੁਤ ਸੋਹਣੀ। ਇੱਕ ਆਪਾਂ ਇਹ ਤੀਜੇ ਸੂਏ ਮੱਝ ਸੂਣ ਜਾ ਰਹੀ, ਬਹੁਤ ਇੱਕ ਭਾਰੀ ਬਾਡੀ ਦੀ ਜਿਹਨੂੰ ਆਪਾਂ ਕਹਿ ਸਕਦੇ ਹਾਂ। ਬਹੁਤ ਸੋਹਣਾ ਥਣ ਹਵਾਨਾ ਲੇਵਾ, ਚੰਗੀ ਕੁਆਲਿਟੀ। 2-3 ਦਿਨ ਇਹਦੇ ਸੂਣ 'ਚ ਰਹਿੰਦੇ ਆ। ਇਹ ਵੀ ਸੇਲ ਲਈ ਅਵੇਲੇਬਲ ਆ। ਜਿੰਨੇ ਵੀ ਪਸ਼ੂ ਨੇ ਇਹ ਸੇਲ ਵਾਸਤੇ ਇਸ ਟਾਈਮ ਅਵੇਲੇਬਲ ਨੇ, ਜਿੰਨੇ ਵੀ ਹੈਗੇ ਆ। ਇਹ ਇੱਕ ਨੀਲੀ ਦੀ ਮੱਝ ਆ, ਪਿੱਛੇ ਮੇਲ ਕਾਫ ਆ, ਇਹ ਵੀ ਫੋਰ ਸੇਲ ਆ। ਇਹਦੇ ਥੱਲੇ 7-8 ਲੀਟਰ ਦੁੱਧ ਆ, 2.5 ਤੋਂ 3 ਮਹੀਨੇ ਦਾ ਸੂਆ ਜਿਹੜਾ ਸੂਈ ਆ, ਬਹੁਤ ਸੋਹਣੀ ਆ। ਇੱਕ ਇਹ ਮੋਹਰਾ ਦੀ ਮੱਝ, ਇਹ ਤੁਸੀਂ ਦੇਖ ਸਕਦੇ ਜੋ, ਬਹੁਤ ਸੋਹਣੀ। ਤੀਜਾ ਸੂਆ ਇਹ ਸੂਈ ਆ, ਪਿੱਛੇ ਬੱਚਾ ਹੈ ਨਹੀਂਗਾ, ਮਰਿਆ ਹੋਇਆ ਇਹਦਾ। ਤਾਂ ਦੁੱਧ 8-9 ਲੀਟਰ ਰੈਡੀ ਆ, ਇੱਕ ਟਾਈਮ ਪਹਾੜੇ ਵੰਡੇ ਤੇ ਆ, ਇੱਕ ਟਾਈਮ ਟੀਕੇ ਤੇ ਆ। ਬਾਕੀ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਕੰਟੈਕਟ ਨੰਬਰ ਅਸੀਂ ਸਕਰੀਨ ਤੇ ਚੱਲਦੇ ਕਰ ਦਾਂਗੇ। ਇੱਥੇ ਪਹੁੰਚਣ ਲਈ ਜਿਸ ਤਰ੍ਹਾਂ ਆਪਾਂ ਡਿਸਟ੍ਰਿਕਟ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਜੌਲ ਸਿੰਘ ਵਾਲਾ, ਜਿਸ ਤਰ੍ਹਾਂ ਆਪਾਂ ਹਰੀਕੇ ਤੋਂ ਪਹੁੰਚ ਕਰ ਸਕਦੇ ਹਾਂ, ਦੁੱਬਲੀ, ਬਰਵਾਲਾ, ਪੱਟੀ, ਪੱਟੀ ਮੋੜ, ਇਹ ਸਾਰੇ ਲਾਗੇ ਲਾਗੇ ਪਿੰਡ, ਵੱਡੇ ਸਭਰਾ, ਤਾਂ ਤੁਸੀਂ ਫਾਰਮ ਤੇ ਵਿਜ਼ਿਟ ਕਰ ਸਕਦੇ ਜੋ। ਧੰਨਵਾਦ।